ਕਿਸਾਨ ਮਜ਼ਦੂਰ ਮੁਲਾਜ਼ਮ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਅੱਜ ਹੁਣ ਪਾਲਿਸੀ ਵਾਪਸ ਲਈ ਆ, ਧੰਨਵਾਦ ਕਰੋਗੇ ਸਰਕਾਰ ਦਾ, ਹੁਣ ਖੁਸ਼ੀਆਂ ਮਨਾਓਗੇ ਜਾਂ ਸਰਕਾਰ ਨੂੰ ਜੀ ਆਇਆਂ ਨੂੰ ਕਹੋਗੇ ਆਹ ਕਦਮ ਸਰਕਾਰ ਨੇ ਚੁੱਕਿਆ?
ਪਾਲਿਸੀ ਆਪਣੇ ਆਪ ਵਾਪਸ ਨਹੀਂ ਲਈ, ਜੁੱਤੀ ਦੇ ਜ਼ੋਰ ਤੇ ਡੰਡੇ ਦੇ ਜ਼ੋਰ ਨਾਲ ਲੋਕਾਂ ਦੇ ਲੋਹ ਨੇ ਇਹ ਪਾਲਿਸੀ ਵਾਪਸ ਕਰਾਈ ਹੈ।
ਤੇ ਜੀ ਵੀ ਇਹਨਾਂ ਨੇ ਵਧੀਆ ਕਰਿਆ ਕੰਮ ਵੀ ਜਿਹੜੀ ਪਾਲਿਸੀ ਆਉਣੀ ਵਾਪਸ ਲੈ ਲਈ, ਨਹੀਂ ਤਾਂ ਇੱਥੇ ਕੰਮ ਖਰਾਬ ਹੈ ਤਾਂ ਜੀ।
ਕਿੱਦਾਂ ਦਾ ਖਰਾਬ ਜੀ?
ਖੂਨ ਖਰਾਬਾ ਹੋਣਾ ਤਾਂ ਜੀ।
ਖੂਨ ਖਰਾਬਾ।
ਹਾਂ ਜੀ ਹਾਂ, ਮਰਨੇ ਮਾਰਨੇ ਤੱਕ ਖੜ ਜਾਣਾ ਤਾਂ ਲੋਕਾਂ ਨੇ।
ਵੀਰ ਜੀ, ਆਹ 2 ਘੰਟੇ ਪਹਿਲਾਂ ਤੱਕ ਤਾਂ ਇਹ ਕਹਿ ਰਹੇ ਤੇ ਪਾਲਿਸੀ ਵਧੀਆ ਹੈ। ਇਹਨਾਂ ਦੇ ਹਲੇ ਤੱਕ ਹਲਕਾ ਇੰਚਾਰਜਾਂ ਨੂੰ ਇਹ ਤਾਂ ਪਤਾ ਨਹੀਂ ਤਾਂ ਵੀ ਪਾਲਿਸੀ ਵਾਪਸ ਲੈ ਲੈਣੀ ਹੈ। ਮਾਨ ਨੇ ਨਾ ਲਿਆਂਦੀ ਤੀ, ਨਾ ਵਾਪਸ ਕਰੀ ਹੈ। ਕੇਜਰੀਵਾਲ ਨੇ ਲਿਆਂਦੀ ਤੀ, ਕੇਜਰੀਵਾਲ ਨੇ ਪੰਜਾਬ ਦੀਆਂ ਜੁੱਤੀਆਂ ਦੇ ਡਰ ਤੋਂ ਇਹ ਪਾਲਿਸੀ ਵਾਪਸ ਲਈ।
ਧੰਨਵਾਦ ਨਹੀਂ ਕਰਦੇ ਫਿਰ ਹੁਣ ਤੁਸੀਂ?
ਮਹਾਰਾਜ, ਜੇ ਸਾਡੇ ਕੋਈ ਜੁੱਤੀਆਂ ਮਾਰੂਗਾ, ਉਹਤੇ ਬਾਅਦ ਅਸੀਂ ਉਹਨੂੰ ਹਟਾ ਦਾਂਗੇ, ਉਹਦਾ ਧੰਨਵਾਦ ਕਿਸ ਗੱਲ ਦਾ ਕਰਾਂਗੇ?
ਉਹ ਤਾਂ ਤੁਹਾਨੂੰ 27 ਚ ਪਤਾ ਲੱਗ ਜਾਣਾ ਵੀ ਕਿੰਨਾ ਕੁ ਸਾਥ ਦਿੰਦੇ ਹਾਂ ਅਸੀਂ।
27 ਤਾਂ ਦੂਰ ਹੈ ਜੀ, ਬਲਾਕ
27 ਵੈਸੇ ਬਲਾਕ ਸੰਮਤੀ ਦਾ ਹੀ ਪਤਾ ਲੱਗ ਜਾਣਾ।
ਇਹ ਤਾਂ ਅਸੀਂ ਆਪਣੀਆਂ ਜੁੱਤੀਆਂ ਪੈਣ ਤੋਂ ਬਚਾਇਆ ਹੈ। ਫਿਰ ਉਹਦਾ ਧੰਨਵਾਦ ਕਰੀਏ ਵੀ ਜੁੱਤੀਆਂ ਮਾਰਦਾ ਤਾਂ ਭਾਈ ਚੰਗਾ, ਤੂੰ ਹੋਰ ਚਾਰ ਮਾਰ ਲੈਂਦਾ ਸਾਡੇ।
ਐਸੀ ਗੰਦੀ ਸਰਕਾਰ ਨਾ ਤੱਕ ਆਈ ਹੈ, ਨਾ ਕਦੇ ਆਊਗੀ।
ਇੱਕ ਮਹੀਨਾ ਹੋਗਾ, ਬਹੁਤ ਦਿਨ ਪਰ ਜਾਂ ਅੱਖ ਖੁੱਲਦੀ ਟੈਨਸ਼ਨ ਛਿੜ ਜਾਂਦੀ ਵੀ ਇਹ ਕਰ ਕਿਆ ਰਹੀਆਂ ਸਰਕਾਰਾਂ, ਇੰਨੀ ਟੈਨਸ਼ਨ ਹੋਈ ਪਈ ਤੀ।
ਸੱਤਾ ਧਿਰ ਕੋਈ ਹੋਵੇ, ਕੋਈ ਵੀ ਪਾਰਟੀ ਹੋਵੇ, ਜੇਕਰ ਇਹ ਪੰਜਾਬੀਆਂ ਪਰ ਐਕਣਾ ਫੇਰ ਜ਼ੁਲਮ ਢਾਊਗੀ ਤਾਂ ਇਸੇ ਤਰ੍ਹਾਂ ਉਹਨਾਂ ਨੂੰ ਵੀ ਰੋਹ ਦਾ ਸਾਹਮਣਾ ਕਰਨਾ ਪਊਗਾ। ਉਹ ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਭਾਜਪਾ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਤੇ ਚਾਹੇ ਕੋਈ ਹੋਰ ਆ ਕੇ ਸਾਡੇ ਪਰ ਰਾਜ ਕਰੇ।
ਲੰਮੇ ਸਮੇਂ ਤੋਂ ਕਿਸਾਨਾਂ ਤੇ ਸਰਕਾਰ ਦੇ ਵਿੱਚ ਚੱਲਦਾ ਰੇੜਕਾ ਖਤਮ ਹੋਇਆ। ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ ਤੇ ਇਸ ਨੂੰ ਲੈ ਕੇ ਅੱਜ ਵੀ ਅਸੀਂ ਜਦੋਂ ਕਵਰੇਜ ਕਰ ਰਹੇ ਸੀ ਤਾਂ ਕਿਸਾਨ ਸੰਘਰਸ਼ ਹੀ ਕਰ ਰਹੇ ਸੀ ਇਸ ਪਾਲਿਸੀ ਦੇ ਖਿਲਾਫ। ਪਰ ਅੱਜ ਸ਼ਾਮ ਤੱਕ ਜਦੋਂ ਪਾਲਿਸੀ ਵਾਪਸ ਹੁੰਦੀ ਹੈ, ਉਦੋਂ ਤੱਕ ਕਿਸਾਨ ਕੀ ਸੋਚ ਰਹੇ ਸੀ ਤੇ ਇਸ ਪਾਲਿਸੀ ਦੇ ਵਾਪਸ ਲੈਣ ਤੋਂ ਬਾਅਦ ਹੁਣ ਪ੍ਰਤੀਕਰਮ ਕੀ ਹੈ, ਉਸ ਦੇ ਉੱਤੇ ਚਰਚਾ ਕਰਨੀ ਬੇਹੱਦ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚੋਂ ਦੇਖਣ ਵਾਲੀਆਂ ਜਿਨ੍ਹਾਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਕਿ ਕੀ ਇਹਦੇ ਵਿੱਚ ਗਲਤ ਸੀ, ਸਰਕਾਰ ਨੇ ਕਿਉਂ ਇਹ ਪਾਲਿਸੀ ਹੁਣ ਵਾਪਸ ਲਈ, ਪਹਿਲਾਂ ਸਰਕਾਰ ਕੀ ਸੋਚਦੀ ਸੀ, ਹੁਣ ਕਿਹੜੇ ਕਾਰਨਾਂ ਕਰਕੇ ਵਾਪਸ ਲੈਣੀ ਪਈ। ਗੱਲਬਾਤ ਕਰਾਂਗੇ। ਰੋਪੜ ਦੇ ਕਿਸਾਨ ਹੈ, ਸੱਤ ਪਿੰਡ ਤੇ ਪੰਜ ਪੰਚਾਇਤਾਂ, ਦੋ ਪਿੰਡ ਆਪਸ ਵਿੱਚ ਪੰਚਾਇਤਾਂ ਜੁੜੀਆਂ ਹੋਈਆਂ ਤੇ ਉਹ ਸੱਤ ਪਿੰਡਾਂ ਦੀ ਜ਼ਮੀਨ ਇਸ ਪਾਲਿਸੀ ਦੇ ਵਿੱਚ ਆਉਂਦੀ ਸੀ। ਸੋ ਗੱਲਬਾਤ ਕਰਦੇ ਹਾਂ ਜੀ, ਕਿਵੇਂ ਦੇਖਦੇ ਹੋ ਬਾਈ, ਅੱਜ ਹੁਣ ਪਾਲਿਸੀ ਵਾਪਸ ਲਈ ਆ, ਧੰਨਵਾਦ ਕਰੋਗੇ ਸਰਕਾਰ ਦਾ, ਹੁਣ ਖੁਸ਼ੀਆਂ ਮਨਾਓਗੇ ਜਾਂ ਸਰਕਾਰ ਨੂੰ ਜੀ ਆਇਆਂ ਨੂੰ ਕਹੋਗੇ ਆਹ ਕਦਮ ਸਰਕਾਰ ਨੇ ਚੁੱਕਿਆ?
ਪਹਿਲਾਂ ਤਾਂ ਸਤਨਾਮ ਜੀ ਗੱਲ ਦੱਸ, ਅਸੀਂ ਤੁਹਾਨੂੰ ਲੋਕਾਂ ਨੂੰ ਵੀ ਇਹ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਪਾਲਿਸੀ ਆਪਣੇ ਆਪ ਵਾਪਸ ਨਹੀਂ ਲਈ, ਜੁੱਤੀ ਦੇ ਜ਼ੋਰ ਤੇ ਡੰਡੇ ਦੇ ਜ਼ੋਰ ਨਾਲ ਲੋਕਾਂ ਦੇ ਲੋਹ ਨੇ ਇਹ ਪਾਲਿਸੀ ਵਾਪਸ ਕਰਾਈ ਹੈ। ਇਹ ਭਗਵੰਤ ਮਾਨ ਆਪਣੇ ਹੱਥ ਗੈਲ ਪਾਲਿਸੀ ਲੈ ਕੇ ਨਹੀਂ ਆਇਆ, ਦਿੱਲੀ ਵਾਲਿਆਂ ਵੱਲੋਂ ਪਾਲਿਸੀ ਲਿਆਂਦੀ ਗਈ ਤੇ ਪੰਜਾਬੀਆਂ ਵੱਲੋਂ, ਇਹ ਲੋਕਾਂ ਵੱਲੋਂ, ਜਾਗਦੀ ਜ਼ਮੀਰ ਵਾਲੇ ਲੋਕਾਂ ਵੱਲੋਂ ਇਹ ਪਾਲਿਸੀ ਵਾਪਸ ਕਰਾਈ ਗਈ। ਇਹ ਇਕੱਲੇ ਰੋਪੜ ਜ਼ਿਲ੍ਹੇ ਦੇ ਨਹੀਂ, ਪੂਰੇ ਪੰਜਾਬ ਦੇ ਲੋਕ ਜਿਹੜੀ ਜਾਗਦੀ ਜ਼ਮੀਰ ਵਾਲੇ ਹੈ, ਜਿਹੜੇ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦੇ ਹੈ, ਉਹਨਾਂ ਨੇ ਇਸ ਪਾਲਿਸੀ ਨੂੰ ਵਾਪਸ ਕਰਾਇਆ ਔਰ ਦਿੱਲੀ ਦਾ ਮੂੰਹ ਇੱਕ ਵਾਰੀ ਫਿਰ ਪਿੱਛੇ ਨੂੰ ਮੋੜਿਆ।
ਤੇ ਤੁਸੀਂ ਕਹਿੰਦੇ ਵੀ ਦਿੱਲੀ ਦਾ ਮੂੰਹ ਮੋੜਿਆ, ਉਹ ਕਹਿੰਦੇ ਇਹ ਭਗਵੰਤ ਸਿੰਘ ਮਾਨ ਹੋਰਾਂ ਨੇ ਵਾਪਸ ਲਈ ਆ ਭਾਈ, ਪਰ ਅਸੀਂ ਟਕਰਾਅ ਨਹੀਂ ਸੀ ਚਾਹੁੰਦੇ, ਲੋਕਾਂ ਨੂੰ ਜੇ ਮਨਜ਼ੂਰ ਨਹੀਂ ਸੀ ਤਾਂ ਅਸੀਂ ਵਾਪਸ ਲੈ ਲਈ, ਅਸੀਂ ਕਿਸੇ ਟਕਰਾਅ 'ਚ ਨਹੀਂ ਸੀ ਪੈਣਾ ਚਾਹੁੰਦੇ, ਸਰਕਾਰ ਲੋਕਾਂ ਦੇ ਭਲੇ ਲਈ ਹੁੰਦੀ ਆ।
ਵੀਰ ਜੀ, ਆਹ 2 ਘੰਟੇ ਪਹਿਲਾਂ ਤੱਕ ਤਾਂ ਇਹ ਕਹਿ ਰਹੇ ਤੇ ਪਾਲਿਸੀ ਵਧੀਆ ਹੈ। ਇਹਨਾਂ ਦੇ ਹਲੇ ਤੱਕ ਹਲਕਾ ਇੰਚਾਰਜਾਂ ਨੂੰ ਇਹ ਤਾਂ ਪਤਾ ਨਹੀਂ ਤਾਂ ਵੀ ਪਾਲਿਸੀ ਵਾਪਸ ਲੈ ਲੈਣੀ ਹੈ। ਇਹ ਜਦੋਂ ਇਹਨਾਂ ਨੇ ਦੇਖਿਆ ਵੀ ਪੂਰੇ ਪਿੰਡਾਂ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੇ, ਗ੍ਰਾਮ ਸਭਾ ਦੇ ਮਤਿਆਂ ਨੇ ਔਰ ਪਿੰਡਾਂ ਦੇ ਲੋਕਾਂ ਨੇ, ਸਾਰੀਆਂ ਕਿਸਾਨ ਯੂਨੀਅਨ ਨੇ, ਰਾਜਨੀਤਿਕ ਪਾਰਟੀਆਂ ਨੇ ਸਾਡਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 2027 ਦੀਆਂ ਚੋਣਾਂ ਵਿੱਚ ਵੜਨਾ ਪਿੰਡਾਂ ਵਿੱਚ ਔਖਾ ਕਰ ਦੇਣਾ, ਉਸ ਨੂੰ ਦੇਖਦੇ ਹੋਏ ਭਗਵੰਤ ਮਾਨ ਨੇ ਪਾਲਿਸੀ, ਮੈਂ ਤੁਹਾਨੂੰ ਫੇਰ ਕਹਿ ਦਿੰਦਾ, ਭਗਵੰਤ ਮਾਨ ਨੇ ਨਾ ਲਿਆਂਦੀ ਤੀ ਨਾ ਵਾਪਸ ਕਰੀ ਹੈ। ਕੇਜਰੀਵਾਲ ਨੇ ਲਿਆਂਦੀ ਤੀ, ਕੇਜਰੀਵਾਲ ਨੇ ਪੰਜਾਬ ਦੀਆਂ ਜੁੱਤੀਆਂ ਦੇ ਡਰ ਤੋਂ ਇਹ ਪਾਲਿਸੀ ਵਾਪਸ ਲਈ ਹੈ।
ਧੰਨਵਾਦ ਨਹੀਂ ਕਰਦੇ ਫਿਰ ਹੁਣ ਤੁਸੀਂ?
ਮਹਾਰਾਜ, ਜੇ ਸਾਡੇ ਕੋਈ ਜੁੱਤੀਆਂ ਮਾਰੂਗਾ, ਉਹਤੇ ਬਾਅਦ ਅਸੀਂ ਉਹਨੂੰ ਹਟਾ ਦਾਂਗੇ, ਉਹਦਾ ਧੰਨਵਾਦ ਕਿਸ ਗੱਲ ਦਾ ਕਰਾਂਗੇ? ਇਹ ਤਾਂ ਅਸੀਂ ਆਪਣੀਆਂ ਜੁੱਤੀਆਂ ਪੈਣ ਤੋਂ ਬਚਾਇਆ, ਫਿਰ ਉਹਦਾ ਧੰਨਵਾਦ ਕਰੀਏ ਵੀ ਜੁੱਤੀਆਂ ਮਾਰਦਾ ਤਾਂ ਭਾਈ ਚੰਗਾ, ਤੂੰ ਹੋਰ ਚਾਰ ਮਾਰ ਲੈਂਦਾ ਸਾਡੇ।
ਨਹੀਂ, ਕਈ ਵਾਰੀ ਕਹਿੰਦੇ ਦੇਰ ਆਏ ਦਰੁਸਤ ਆਏ।
ਨਹੀਂ ਚਲੋ, ਦੇਰ ਆਏ ਦਰੁਸਤ ਆਏ, ਤੁਹਾਡੀ ਗੱਲ ਠੀਕ ਹੈ। ਧੰਨਵਾਦ ਅਸੀਂ ਇੰਨਾ ਕਰਨਾ ਚਾਹੁੰਦੇ ਹਾਂ ਕਿ ਹਾਂ, ਤੁਸੀਂ ਪੰਜਾਬੀਆਂ ਦੀ ਅਣਖ ਨੂੰ ਦੇਖ ਲਿਆ, ਤੁਸੀਂ ਪੰਜਾਬੀਆਂ ਦੇ ਗੁੱਸੇ ਨੂੰ ਦੇਖ ਲਿਆ, ਤੁਸੀਂ ਪੰਜਾਬੀਆਂ ਦੀ ਅਣਖ, ਪੰਜਾਬੀਆਂ ਦੇ ਰੋਹ ਨੂੰ ਦੇਖ ਲਿਆ। ਇੰਨਾ ਕੁ ਧੰਨਵਾਦ ਕਰਨਾ ਚਾਹੁੰਦੇ ਆ, ਇਸ ਰੋਹ ਨੂੰ ਦੇਖਦੇ ਹੋਏ ਤੁਸੀਂ ਜਿਹੜੀ ਇਹ ਪਾਲਿਸੀ ਵਾਪਸ ਲੈ ਲਈ, ਇਹਦਾ ਧੰਨਵਾਦ ਹੈ। ਇਹ ਪਾਲਿਸੀ ਵਾਪਸ ਕਰਨ ਦਾ ਧੰਨਵਾਦ ਨਹੀਂ ਹੈ, ਇਹ ਲੋਕਾਂ ਦੇ ਜਿਹੜੇ ਗੁੱਸੇ ਨੂੰ ਦੇਖ ਲਿਆ, ਰੋਹ ਨੂੰ ਦੇਖ ਲਿਆ, ਉਹਦਾ ਧੰਨਵਾਦ ਅਸੀਂ ਤੁਹਾਡਾ ਕਰਦੇ ਹਾਂ।
ਸਵੇਰੇ ਤੁਸੀਂ ਬਈ ਰੈਲੀ ਕੱਢ ਰਹੇ ਸੀ, ਅੱਜ ਸ਼ਾਮ ਨੂੰ ਹੁਣ ਪਾਲਿਸੀ ਵਾਪਸ ਹੋ ਗਈ, ਉਹ ਜਜ਼ਬਾਤ ਕੀ ਸੀ ਤੇ ਹੁਣ ਕੀ ਆ?
ਜਜ਼ਬਾਤ ਤਾਂ ਉਹੀ ਹੈ ਜੀ, ਲੋਕਾਂ ਦਾ ਜਿਹੜਾ ਸਾਥ ਹੈ ਉਹ ਪਹਿਲਾਂ ਵੀ ਵਧੀਆ ਮਿਲਿਆ, ਹੁਣ ਵੀ ਵਧੀਆ ਮਿਲਿਆ। ਅਸੀਂ ਧੰਨਵਾਦ ਇਹਨਾਂ ਦਾ ਕਰਦੇ ਹਾਂ।
ਸਰਕਾਰ ਨੂੰ ਵੀ ਸਾਥ ਹੁਣ ਵਧੀਆ ਮਿਲੂਗਾ ਲੋਕਾਂ ਦਾ?
ਨਹੀਂ ਨਹੀਂ ਨਹੀਂ, ਉਹ ਤਾਂ ਤੁਹਾਨੂੰ 27 ਚ ਪਤਾ ਲੱਗ ਜਾਣਾ ਵੀ ਕਿੰਨਾ ਕੁ ਸਾਥ ਦਿੰਦੇ ਹਾਂ ਅਸੀਂ।
27 ਤਾਂ ਦੂਰ ਹੈ ਜੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚ ਦੱਸਾਂਗੇ।
27 ਵੈਸੇ ਬਲਾਕ ਸੰਮਤੀ ਦਾ ਹੀ ਪਤਾ ਲੱਗ ਜਾਣਾ। ਦੇਖੋ ਜੀ, ਇਹ ਜਿਹੜੀ ਪਾਲਿਸੀ ਲੈ ਕੇ ਤੇ ਨਾ ਆਪ ਨੂੰ ਨਹੀਂ ਤਾਂ ਪਤਾ ਇਹਨਾਂ ਨੂੰ ਵੀ ਹੈ ਕਿਆ ਚੀਜ਼ ਹੈ। ਇਹ ਤਾਂ ਸਿਰਫ ਥੋਪਣ ਲੱਗੇ ਤੇ ਪੰਜਾਬੀ ਜਿਹੜੇ ਉੱਠ ਖੜੇ ਜਾਗਦੇ ਸੀ ਤੇ ਵਾਪਸ ਕਰਾ ਲਈ ਹੈ। ਧੰਨਵਾਦ ਇਹਨਾਂ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ, ਵੀ ਆਪਣੇ ਛਿੱਤਰ ਪੈਣ ਤੋਂ ਬਚ ਗਏ, ਉੱਜਣ ਤੋਂ ਬਚ ਗਏ। ਨਹੀਂ ਤਾਂ ਉਰੇ ਤੋਂ 200 ਕਿੱਲਾ ਕਹਿੰਦੇ ਸੀ, 800 ਪਰਿਵਾਰ ਸੀਗੇ, ਉੱਜੜ ਕੇ ਕਿੱਥੇ ਜਾਣਾ ਸੀਗਾ।
ਧੰਨਵਾਦ ਇਹਨਾਂ ਦਾ, ਏਕਾ ਹੋ ਕੇ ਅਸੀਂ ਬਚ ਗਏ ਹਾਂ ਬਸ।
ਸ਼ਹਿਰੀ ਵਿਕਾਸ ਲਈ ਤੇ ਕਿਸਾਨਾਂ ਦੇ ਭਲਾਈ ਲਈ ਕਹਿੰਦੇ ਪਾਲਿਸੀ ਬਣੀ ਸੀ ਜੀ।
ਦੇਖੋ ਜੀ, ਜੇ ਪਾਲਿਸੀ ਸ਼ਹਿਰੀ ਵਿਕਾਸ ਨਾਲ ਬਣਦੀ ਹੁੰਦੀ, ਜਿਹੜੀਆਂ ਪੁਰਾਣੀਆਂ ਕਲੋਨੀਆਂ ਸਰਕਾਰ ਦੀਆਂ, ਜਿਵੇਂ ਜੈਲ ਸਿੰਘ ਨਗਰ ਹੈ, ਮਰੂਨ ਟਰਸਟ ਦੀ ਕਲੋਨੀ ਸਭ ਤੋਂ ਪੁਰਾਣੀ 1982 ਦੀ, ਉਹਦੇ 'ਚ ਵੀ ਪਿਛਲੀ 27 ਜੁਲਾਈ ਨੂੰ ਇਹਨਾਂ ਨੇ ਆਕਸ਼ਨ ਕੀਤੀ ਪਲਾਟਾਂ ਦੀ। ਜਦ ਉਹ ਨਹੀਂ ਇਹਨਾਂ ਤੋਂ ਹੁਣ ਤੱਕ ਡਿਵੈਲਪ ਹੋ ਸਕੀਆਂ ਤਾਂ ਨਵੀਆਂ ਨੂੰ ਕਿੱਥੋਂ ਡਿਵੈਲਪ ਕਰਦੇ ਇਹ? ਫਿਰ ਸਭ ਤੋਂ ਵੱਧ ਇਹ ਤਾਂ ਵੀ ਕਿਸਾਨ ਮਾਰੂ ਇਹ ਤੇ ਵੀ ਕਿਸਾਨਾਂ ਨੂੰ ਦੇਣਾ ਕੁਛ ਨਹੀਂ, ਪੈਸਾ ਤਾਂ ਕੋਈ ਦੇਣਾ ਨਹੀਂ। 8 ਕਨਾਲਾਂ ਲੈ ਕੇ 2 ਕਨਾਲਾਂ ਦੇਣੀਆਂ, ਉਹ ਵੀ ਇਹਨਾਂ ਨੇ LOI ਪਤਾ ਨਹੀਂ ਕਦੋਂ ਦੇਣੀ ਆ, ਕਦ ਮਿਲਣੀ ਆ। ਜਦ ਕਿਸਾਨ ਦੀ ਰੋਜੀ ਰੋਟੀ ਖੋਹੀ ਗਈ, ਕਿਸਾਨ ਦੇ ਨਾਲ ਮਜ਼ਦੂਰ ਵਰਗ ਵੀ ਆ, ਕਿਉਂਕਿ ਖੇਤੀ ਦੇ ਸਿਰ 'ਤੇ ਬਹੁਤ ਅਦਾਰੇ ਚੱਲਦੇ ਆ, ਵਪਾਰੀ ਵੀ ਚੱਲਦਾ, ਆੜ੍ਹਤੀ ਵੀ ਚੱਲਦਾ, ਟਰਾਂਸਪੋਰਟ ਵੀ ਚੱਲਦੀ ਆ ਤੇ ਗਰੀਬ ਵਰਗ ਦਾ ਵੀ ਕੰਮ ਚੱਲਦਾ ਨਾਲ। ਵੀ ਇਹਨਾਂ ਦਾ ਸਾਰੇ ਜਿਹੜੀ ਇੱਕ ਕਿਸਮ ਦਾ ਉਜਾੜਾ ਕਰਨਾ ਸੀ 1947 ਤੋਂ ਬਾਅਦ।
ਤੁਸੀਂ ਹੁਣ ਸਮਝਦੇ ਵੀ ਤੁਹਾਡੇ ਰੋਹ ਨੇ ਇਹ ਪਾਲਿਸੀ ਵਾਪਸ ਕਰਾਈ ਹੈ ਜਾਂ
ਪੰਜਾਬੀਆਂ ਦੇ ਰੋਹ ਨੇ, ਪੰਜਾਬੀਆਂ ਦੇ ਏਕੇ ਨੇ ਤੇ ਪੰਜਾਬੀਆਂ ਦੇ ਰੋਹ ਨੇ ਵਾਪਸ ਕਰਾਈ ਆ ਸਰਕਾਰ ਨੇ। ਨਹੀਂ ਤਾਂ ਸਰਕਾਰ ਨੇ ਹਾਈ ਕੋਰਟ 'ਚ ਜਿਹੜਾ ਤੁਸੀਂ ਪੜ੍ਹ ਲਓ, 4 ਦਿਨ ਪਹਿਲਾਂ ਬਿਆਨ ਦਿੱਤਾ, ਉਹਦੇ ਇਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਵਾਪਸ ਨਹੀਂ ਲੈਣੀ, ਸਾਨੂੰ ਸਮਾਂ ਦਿਓ ਜਵਾਬ ਦੇਣ ਦਾ। ਇਹ ਤਾਂ ਹੁਣ ਜਿਹੜੇ ਮਾਰਚ ਨਿਕਲੇ ਆ ਔਰ ਪੰਜਾਬੀਆਂ ਦਾ ਰੋਹ ਵੈਸੇ ਕਿ ਜ਼ਮੀਨਾਂ 'ਚ ਵੜਨ ਨਹੀਂ ਦੇਣਾ, ਇਸ ਕਰਕੇ ਪੰਜਾਬੀਆਂ ਦੇ ਰੋਹ ਔਰ ਏਕੇ ਦੇ ਅੱਗੇ ਝੁੱਕ ਕੇ ਮਜਬੂਰ ਇਹਨਾਂ ਨੇ ਵਾਪਸ ਲਈ ਆ। ਅਜੇ ਵੀ ਸਾਨੂੰ ਤਸੱਲੀ ਨਹੀਂ ਜਦ ਤੱਕ ਅਖਬਾਰਾਂ 'ਚ ਪਬਲਿਸ਼ ਨਹੀਂ ਕਰਦੇ, ਨੋਟੀਫਿਕੇਸ਼ਨ ਨਹੀਂ ਦਿੰਦੇ। ਜਿਵੇਂ ਇਹਨਾਂ ਨੇ ਖਸਰਾ ਨੰਬਰ ਅਖਬਾਰਾਂ 'ਚ ਸਾਡੇ ਪਾਏ ਸੀ, ਉਵੇਂ ਹੀ ਦੁਬਾਰਾ ਪਾ ਕੇ ਡੀ ਨੋਟੀਫਾਈਡ ਨਹੀਂ ਕਰਦੇ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ।
ਅਜੇ ਵੀ ਜਾਰੀ ਰਹੂਗਾ ਜੀ।
ਅਜੇ ਵੀ ਜਾਰੀ ਰਹੂਗਾ, ਬੇਅਦਬੀਆਂ ਤੇ ਵੀ ਜਾਰੀ ਰਹੂਗਾ, ਚਿੱਪ ਵਾਲੇ ਮੀਟਰਾਂ ਬਾਰੇ ਵੀ ਜਾਰੀ ਰਹੂਗਾ ਤੇ ਇਸ ਪਾਲਿਸੀ ਬਾਰੇ ਵੀ ਜਾਰੀ ਰਹੂਗਾ, ਜਦ ਤੱਕ ਡੀ ਨੋਟੀਫਾਈ ਨਹੀਂ ਹੁੰਦਾ ਥਰੂ ਨਿਊਜ਼ਪੇਪਰ, ਜਦ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ।
ਸਤਨਾਮ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, 14 ਤਰੀਕ ਨੂੰ ਸਰਦਾਰ ਅਮਿਤੋਜ ਮਾਨ ਜੀ ਵੀ ਇੱਥੇ ਦੇ ਰੈਲੋਂ, ਬੜੀ ਰੈਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਰਹੇ ਹੈ ਤੇ ਉਹ ਸਾਡਾ ਪ੍ਰੋਗਰਾਮ ਅੱਜ ਇਹ ਕਹਿਣ ਨਾ ਵੀ ਲੈਂਡ ਪੂਲਿੰਗ ਦੇ ਸੰਬੰਧ ਵਿੱਚ, ਇਹ ਵਾਪਸ ਕਰਨ ਦੇ ਸੰਬੰਧ ਵਿੱਚ ਲੋਕ ਇਕੱਠੇ ਹੋਏ, ਨਹੀਂ, ਸਾਡੀ ਇਹ ਮੀਟਿੰਗ ਚੱਲ ਰਹੀ ਸੀ 14 ਤਰੀਕ ਦੇ ਪ੍ਰੋਗਰਾਮ ਦੇ ਸਦੇ।
ਅੱਜ ਤੁਸੀਂ ਮੀਟਿੰਗ ਲਈ ਇਕੱਠੇ ਹੋਏ ਸੀ।
ਅਸੀਂ ਮੀਟਿੰਗ ਲਈ ਇਕੱਠੇ ਹੋਏ ਤੇ 14 ਤਰੀਕ ਦੇ ਪ੍ਰਬੰਧ ਕਰਨ ਲਈ, ਜਿਹੜੀ 14 ਤਰੀਕ ਨੂੰ ਅਮਿਤੋਜ ਮਾਨ ਜੀ ਆ ਰਹੇ ਸੀ, ਹੋਰ ਸਾਡੇ ਵੱਡੇ ਲੀਡਰ ਆ ਰਹੇ ਸੀ, ਜਿਹੜੇ ਸਿਆਸੀ ਲੀਡਰ ਹੈ, ਸਿਆਸੀ ਲੀਡਰ ਨਹੀਂ, ਸਾਡੇ ਕਿਸਾਨੀ ਲੀਡਰ ਆ ਰਹੇ ਸੀ।
ਸਿਆਸੀ ਲੀਡਰਾਂ ਨੇ ਵੀ ਪਰ ਤੁਹਾਡਾ ਸਾਥ ਦਿੱਤਾ ਸੀ, ਉਹਨਾਂ ਦਾ ਧੰਨਵਾਦ।
ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਬੜਾ ਤਹਿ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ, ਬਿਲਕੁਲ ਕਰਦੇ ਹਾਂ। ਜਿਨ੍ਹਾਂ ਨੇ ਅੱਜ ਸਾਡੇ ਦੁੱਖ ਦੀ ਘੜੀ ਵਿੱਚ ਆ ਕੇ ਸਾਡੀ ਸਾਰ ਲਈ ਸੀ, ਉਹਨਾਂ ਦਾ ਧੰਨਵਾਦ। ਪਰ ਅਸੀਂ ਇੱਕ ਗੱਲ ਫੇਰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਸੱਤਾ ਧਿਰ ਕੋਈ ਹੋਵੇ, ਕੋਈ ਵੀ ਪਾਰਟੀ ਹੋਵੇ, ਜੇਕਰ ਇਹ ਪੰਜਾਬੀਆਂ ਪਰ ਐਕਣਾ ਫੇਰ ਜ਼ੁਲਮ ਢਾਊਗੀ ਤਾਂ ਇਸੇ ਤਰ੍ਹਾਂ ਉਹਨਾਂ ਨੂੰ ਵੀ ਰੋਹ ਦਾ ਸਾਹਮਣਾ ਕਰਨਾ ਪਊਗਾ। ਉਹ ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਭਾਜਪਾ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਤੇ ਚਾਹੇ ਕੋਈ ਹੋਰ ਆ ਕੇ ਸਾਡੇ ਪਰ ਰਾਜ ਕਰੇ। ਹੋਰ ਤੋਂ ਮੈਂ ਦਿੱਲੀ ਤੋਂ ਨਹੀਂ, ਕਿਸੇ ਆਜ਼ਾਦ ਉਮੀਦਵਾਰ ਦੀ ਗੱਲ ਕਰ ਰਹੇ ਹਾਂ ਕਿ ਉਹ ਵੀ ਜੇਕਰ ਆ ਕੇ ਸਾਡੇ ਪਰ ਇਸ ਤਰ੍ਹਾਂ ਜ਼ੁਲਮ ਢਾਊਗਾ, ਪੰਜਾਬ ਪੰਜਾਬੀਅਤ ਦੀ ਗੱਲ ਨੂੰ ਕਰਨ ਤੋਂ ਬਾਹਰ ਜਾਊਗਾ, ਤਾਂ ਉਹਦੇ ਨਾਲ ਵੀ ਇਹੀ ਪੰਜਾਬੀ ਰੋਹ ਦੁਬਾਰਾ ਇਕੱਠੇ ਹੋ ਕੇ ਦਿਖਾਉਣਗੇ।
ਤੁਸੀਂ ਸਵੇਰੇ ਕਹਿੰਦੇ ਸੀ ਤੁਹਾਡੇ 20 ਕਿੱਲੇ ਇਹਦੇ ਵਿੱਚ ਆ ਗਏ ਸੀ, ਤੇ ਹੁਣ ਜਦੋਂ ਇਹ ਖਬਰ ਸੁਣਦੇ ਹੋ ਤਾਂ ਫਿਰ ਕੀ ਮਹਿਸੂਸ ਕਰਦੇ ਹੋ?
ਬਿਲਕੁਲ, ਸਾਡੇ ਜ਼ਮੀਨ ਦੇ 20 ਕਿੱਲੇ ਇਸ ਪਾਲਿਸੀ ਚ ਆਏ ਤੇ ਦੁਪਹਿਰ ਤੁਹਾਨੂੰ ਮੈਂ ਦੱਸਿਆ ਤਾਂ ਅੱਜ ਉਹ ਸਰਕਾਰ ਨੇ ਆਪਣੀ ਪਾਲਿਸੀ ਵਾਪਸ ਲਈ ਆ। ਅਸੀਂ ਇਹ ਧੰਨਵਾਦ ਤਾਂ ਨਹੀਂ ਕਰਦੇ, ਧੰਨਵਾਦ ਤਾਂ ਲੋਕਾਂ ਦਾ, ਸਾਡੇ ਪਿੰਡ ਦੇ ਸਾਰਿਆਂ ਬੰਦਿਆਂ ਦਾ ਇਕੱਠਿਆਂ ਦਾ ਵੀ ਉਹ ਵਾਪਸ ਹੋਏ ਆ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਬੱਚੇ ਅੱਗੇ ਨੂੰ ਆਪਣਾ ਕਾਰੋਬਾਰ ਆਪ ਵਧੀਆ ਤਰੀਕੇ ਨਾਲ ਚਲਾਉਂਗੇ ਇੱਥੇ। ਵੀ ਸਰਕਾਰ ਜੋ ਧੱਕਾ ਕਰਨਾ ਚਾਹੁੰਦੇ ਸੀ ਉਹ ਖਤਮ ਹੋ ਗਿਆ, ਡੀ ਨੋਟੀਫਾਈ ਹੋ ਗਏ, ਲੋਕਾਂ ਹੱਥਾਂ ਕਾਗਜ਼ ਆ ਗਏ। ਮੈਂ ਇੰਨੀ ਜਨਤਾ, ਸਾਰੇ ਪਿੰਡਾਂ ਦੇ ਮੇਰੇ ਬੰਦੇ ਖੜੇ ਆ, ਮੈਂ ਸਭ ਨੂੰ ਇੱਕ ਬੇਨਤੀ ਕਰਦਾ ਵੀ ਅੱਗੇ ਨੂੰ ਖਿਆਲ ਰੱਖਿਓ, ਇਸ ਸਰਕਾਰ ਦੀ ਜੁੱਤੀ ਮਾਰੇ ਵਾਲਾ ਬੰਦਾ ਹੁੰਦਾ, ਗਾਂਹ ਨੂੰ ਵੋਟ ਨਾ ਪਾ ਦਿਓ। ਜੇਕਰ ਮੁੜ ਕੇ ਸਰਕਾਰ ਦੁਆਰਾ ਆ ਗਈ ਗਲਤੀ ਨਾਲ, ਤਾਂ ਇਹਨੇ ਆਉਂਦੇ ਸਾਲ ਪਹਿਲੇ ਦਿਨ ਇਹ ਪਾਲਿਸੀ ਦੁਬਾਰਾ ਫੇਰ ਲਾਗੂ ਕਰਨੀ ਹੈ ਸਾਨੂੰ ਪੰਜਾਬੀਆਂ ਨੂੰ ਲੁੱਟਣ ਵਾਸਤੇ।
ਨਹੀਂ, ਉਹ ਤਾਂ ਕਹਿੰਦੇ ਆ ਜੀ ਹੁਣ ਵੀ ਅਸੀਂ ਤਾਂ ਕਿਸਾਨਾਂ ਦੇ ਪੁੱਤ ਆ। ਹੁਣ ਜਿਹੜੇ ਉਹਨਾਂ ਦੇ ਲੀਡਰ ਬਿਆਨ ਦੇ ਰਹੇ ਆ ਚੈਨਲਾਂ ਦੇ ਉੱਤੇ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਆਪ ਕਿਸਾਨ ਆ, ਉਹਨਾਂ ਨੇ ਮੁਸ਼ਕਲਾਂ ਸਮਝੀਆਂ ਐ ਕਿਸਾਨਾਂ ਦੀਆਂ, ਇਸ ਕਰਕੇ ਵਾਪਸ ਲਈ ਹੈ।
ਜੇਕਰ ਉਹਨਾਂ ਮੁਸ਼ਕਲਾਂ ਸਮਝੀਆਂ ਹੁੰਦੀਆਂ ਤਾਂ ਉਹ ਪਾਲਿਸੀ ਨੂੰ ਲੈ ਕੇ ਹੀ ਨਾ ਆਉਂਦੇ। ਕਿੰਨੇ ਐਮਐਲਏ ਇਹਨਾਂ ਦੇ? 92 ਐਮਐਲਏ ਆ। ਕਿਆ ਕਿਸੇ ਕੋਲ ਜ਼ਮੀਨ ਹੈ ਨਹੀਂ ਹੈ? ਕਿਸੇ ਐਮਐਲਏ ਜ਼ਮੀਨ ਆਈ? ਜਿਹਦੀ ਆਈ ਹੈ ਉਹ ਬਾਹਰ ਚਲੀ ਗਈ, ਨੋਟੀਫਿਕੇਸ਼ਨ ਤੋਂ ਬਾਹਰ ਹੈ, ਨਾਲ ਉਹਦੇ ਹੋਰ ਜ਼ਮੀਨ ਵੀ ਛੱਡੀ ਹੈ। ਇਸ ਕਰਕੇ ਵੀ ਸਸਤੇ ਰੇਟ ਤੁਸੀਂ ਉਹਨੂੰ ਖਰੀਦੋਗੇ। ਜੇ ਇਹਨੇ ਨਾ ਬਣਾਉਣੀ ਹੁੰਦੀ ਤਾਂ ਇਹ ਕੰਮ ਨਾ ਕਰਦੇ, ਸਾਨੂੰ ਲੋਕਾਂ ਨਾ ਮਾਰ ਰਹੇ। ਇਹ ਜਾਣ ਬੁੱਝ ਕੇ ਸਭ ਕੰਮ ਇਹਨੇ ਕੀਤਾ। ਹਰ ਨੰਬਰ ਵਿੱਚੋਂ ਜਿਹੜੇ ਇਹਨੇ ਨੰਬਰ ਪਰ ਨੋਟੀਫਾਈ ਕਰੇ ਆ, ਉਹਦੇ ਵਿੱਚੋਂ ਮੈਂ ਹੁਣ ਕਿਆ ਕਹਾਂ, ਇਹਨੇ ਪੈਸੇ ਲੈ ਕੇ ਉਹਨਾਂ ਤੋਂ ਡੀ ਨੋਟੀਫਾਈ ਵੀ ਕੀਤੇ ਆ। ਉਹ ਕਿਉਂ ਕੀਤੇ ਆ? ਉਹ ਸਾਡੇ ਨੰਬਰ ਵੀ ਹੈਗੇ ਆ ਉਹ। ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਐਸੀ ਗੰਦੀ ਸਰਕਾਰ ਨਾ ਅੱਜ ਤੱਕ ਆਈ ਹੈ, ਨਾ ਕਦੇ ਆਊਗੀ। ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਭ ਆਪਣੇ ਭਾਈਆਂ ਨੂੰ ਬੇਨਤੀ ਕਰਦਾ, ਮੇਰੇ ਬਜ਼ੁਰਗਾਂ, ਬੱਚੇ, ਭਾਈਆਂ, ਵੀ ਮੁੜ ਕੇ ਐਸਾ ਕਦਮ ਨਾ ਪੱਟ ਲਿਓ ਵੀ ਇਹਨਾਂ ਨੂੰ ਲੈ ਕੇ ਆ ਜਾਓ, ਗਲਤੀ ਨਾ ਕਰ ਲਿਓ ਬਸ।
ਤੁਸੀਂ ਉਸ ਦਿਨ ਬੜੇ ਭਖੇ ਹੋਏ ਸੀ ਜੀ ਟਰੈਕਟਰ ਮਾਰਚ ਵਾਲੇ ਦਿਨ, ਗੁੱਸਾ ਠੰਡਾ ਹੋਇਆ ਕੁਛ ਹੁਣ ਤੁਹਾਡਾ?
ਹਾਂਜੀ, ਗੁੱਸਾ ਤਾਂ ਠੰਡਾ, ਅਜੇ ਜਿੰਨਾ ਚਿਰ ਡੀ ਨੋਟੀਫਾਈ ਨਹੀਂ ਹੁੰਦਾ ਉਨਾ ਚਿਰ ਨਹੀਂ ਠੰਡਾ ਹੋਣਾ, ਇਹ ਤਾਂ ਕੰਟੀਨਿਊਲੀ ਚੱਲਦਾ ਰਹੇਗਾ।
ਅੱਜ ਜਾਂ ਹੁਣ ਤੁਸੀਂ ਇੱਥੇ ਆਏ ਹੋ ਇਸ ਮੀਟਿੰਗ ਦੇ ਵਿੱਚ, ਕਿੱਦਾਂ ਦੇ ਜਜ਼ਬਾਤ ਲੈ ਕੇ ਆਏ ਸੀ? ਗੁੱਸੇ 'ਚ ਆਏ ਸੀ, ਭਖੇ ਹੋਏ ਆਏ ਸੀ?
ਅਸੀਂ ਮੀਟਿੰਗ ਕਰਨ ਵਾਸਤੇ ਆਏ ਸੀਗੇ, 14 ਤਰੀਕ ਦਾ ਜਿਹੜਾ ਪ੍ਰੋਗਰਾਮ ਅੱਗੇ ਉਲੀਕਣਾ ਉਹਦੇ ਵਾਸਤੇ ਅਸੀਂ ਇਕੱਠੇ ਹੋਏ ਸੀਗੇ। ਇਹਦਾ ਅਚਨਚੇਤ ਕਿਸੇ ਮੁੰਡੇ ਨੇ ਮਤਲਬ ਪਾਤੇ ਯਾਰ ਨਿਊਜ਼ ਦੇ ਵਿੱਚ ਦੀ, ਅਸੀਂ ਤਾਂ ਕਰਕੇ ਮਤਲਬ ਤੇ ਇੱਕ ਦੂਜਾ। ਹਾਂਜੀ,
ਤਾਂ ਬਿਲਕੁਲ ਅਜੇ ਵੀ
ਇਕੱਠੇ ਤਾਂ ਅਸੀਂ ਪਹਿਲਾਂ ਹੀ ਹੋਏ ਵੇ ਸੀਗੇ ਇੱਥੇ,
ਅਸੀਂ ਜੀ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਵੀ ਅਸੀਂ ਜਿਹੜਾ 14 ਤਰੀਕ ਦਾ ਉਲੀਕਿਆ ਬਾਈ ਹੈ ਉਹ ਕੈਂਸਲ ਨਹੀਂ ਕਰਿਆ।
ਕੈਂਸਲ ਨਹੀਂ ਕੀਤਾ ਹੈਗਾ ਉਹ।
ਹਾਂ, ਉਹ ਸਾਡੇ ਚੱਲਦੇ ਰਹਿਣੇ ਆ। ਤੁਹਾਨੂੰ ਮੈਂ ਦੁਪਹਿਰੇ ਵੀ ਤੁਸੀਂ ਕਰਿਆ ਸੀਗਾ ਵੀ ਦੇਖੋ ਜਿਹੜੀ ਸਾਡੀ ਬੇਅਦਬੀਆਂ ਹੋਈਆਂ ਵੀ ਨਾ, ਅਸੀਂ ਉਹਦੇ ਤੇ ਵੀ ਬਹੁਤ ਮੁੱਦੇ ਤੇ ਭਖੇ ਹੋਏ ਆ। ਸਾਡੀਆਂ ਜ਼ਮੀਨਾਂ ਤਾਂ ਬਚ ਗਈਆਂ, ਅਸੀਂ ਜ਼ਮੀਰਾਂ ਦੀ ਵੀ ਲੜਾਈ ਨਾਲ ਲੜ ਰਹੇ ਹਾਂ। ਅਸੀਂ ਉਹ ਛੱਡਣੇ ਨਹੀਂ ਹੈ। ਜਦ ਤੱਕ ਇਹ ਕਾਨੂੰਨ ਪੱਕੇ ਤੌਰ ਤੇ ਨਹੀਂ ਬਣਦਾ ਨਾ, ਇਹ ਬਣਾ ਕੇ ਛੱਡਾਂਗੇ। 6-6 ਮਹੀਨੇ ਕੋਈ ਨਹੀਂ ਕੋਈ ਕੀ ਤੋਂ ਲੈਣੀ ਸਲਾਹ? ਜਦ ਤੁਸੀਂ ਇਹ ਇੰਨੀਆਂ ਨੀਤੀਆਂ ਲੈ ਕੇ ਆਏ ਤੇ ਕਿਸੇ ਤੋਂ ਸਲਾਹ ਲਈ ਸੀ?
ਕੋਈ ਪਬਲਿਕ ਹੀਅਰਿੰਗ ਕਰੀ ਸੀ? ਤੇ ਹੁਣ ਕਿਉਂ ਸਲਾਹ ਚਾਹੀਦੀ ਹੈ? ਆਮ ਪਬਲਿਕ ਕੋਈ ਕਹਿ ਦੇਵੇ ਵੀ ਮੇਰੇ ਬਾਪੂ ਦੇ ਥੱਪੜ ਮਾਰ ਕੇ, ਮੈਂ ਮੁੜ ਕੇ ਪੁੱਛਦਾ ਥੋੜੀ ਫਿਰੂੰਗਾ ਪਿੰਡ 'ਚ ਵੀ ਭਾਈ ਮੈਂ ਕਿਆ ਕਰਾਂ, ਇਹਨੂੰ ਕਿਆ ਸਜ਼ਾ ਦੇਵਾਂ। ਮੌਕੇ ਤੇ ਤੁਰੰਤ ਐਕਸ਼ਨ ਚਾਹੀਦਾ।
ਬਿਲਕੁਲ। ਕਿਵੇਂ ਦੇਖਦੇ ਹੋ ਜਗਤਾਰ ਜੀ, ਕਾਫੀ ਦੇਰ ਤੋਂ ਤੁਸੀਂ ਵੀ ਲੱਗੇ ਹੋਏ ਸੀ?
ਮੈਂ ਤਾਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇੱਥੇ ਤੱਕ ਪਹੁੰਚਾਉਣ ਵਾਲੇ ਤੁਸੀਂ ਸਾਡੇ ਮੀਡੀਆ ਰਾਹੀਂ ਸਾਨੂੰ ਉਰੇ ਤੱਕ ਪਹੁੰਚਾਇਆ।
ਚਲੋ ਇਹ ਸਾਡਾ ਫਰਜ਼ ਆ ਜਿਹੜਾ ਅਸੀਂ ਆਪਣਾ ਨਿਭਾਇਆ।
ਹਾਂਜੀ, ਇਹ ਸਰਕਾਰ ਦਾ ਇਹ ਗਲੇ ਦੀ ਹੱਡੀ ਬਣ ਚੁੱਕੀ ਸੀ। ਕਾਨੂੰਨਨ ਜਿਹੜੇ ਇਹਨਾਂ ਨੇ ਸੋਲਿਸਿਟਰ ਜਨਰਲ ਹੈ ਜਾਂ ਅਟਾਰਨੀ ਜਨਰਲ ਹੈ, ਇਹਨਾਂ ਨੇ ਸਲਾਹਾਂ ਕਰਕੇ ਸਰਕਾਰ ਨੇ ਦੇਖਿਆ ਵੀ ਸਾਨੂੰ ਇੰਪੈਕਟ ਪੈ ਰਿਹਾ, ਛਿੱਤਰ ਖਾਣੇ ਨਾਲੋਂ ਆਪਣੇ ਆਪ ਵਾਪਸ ਲੈਣਾ ਚੰਗਾ। ਕੋਰਟ ਪਹਿਲਾਂ ਹੀ ਕਹਿ ਚੁੱਕੀ ਹੈ ਵੀ ਇਹ ਅਸੀਂ ਤੁਹਾਡੀ ਖਾਰਜ ਕਰ ਦੇਣੀ, ਕਿਉਂਕਿ ਸੈਕਸ਼ਨ 13 ਜਾਂ ਪਬਲਿਕ ਐਕੁਜੀਸ਼ਨ ਐਕਟ ਦੇ 13 ਦੇ ਮੁਤਾਬਕ ਇਹਨੂੰ ਮਰਜ ਨਹੀਂ ਕਰਿਆ ਜਾ ਸਕਦਾ ਲੈਂਡ ਪੂਲਿੰਗ 'ਚ।
ਤੁਸੀਂ ਹਲੇ ਵੀ ਸਰਕਾਰ ਦੀ ਮਤਲਬ ਇਹ 'ਚ ਭਲੇ ਮਾਨਸੀ ਨਹੀਂ ਸਮਝਦੇ?
ਨਾ ਨਾ ਨਾ, ਉਹ ਤਾਂ ਹੁਣ ਫਸ ਗਈ ਸੀ, ਇਸ ਕਰਕੇ ਵਾਪਸ ਲਈ ਹੈ, ਔਰ ਉਹ ਫੇਰ ਕੋਸ਼ਿਸ਼ ਕਰੇਗੀ ਜੇ ਅਸੀਂ ਢਿੱਲੇ ਪੈ ਗਏ। ਮੈਂ ਇੱਕ ਬੇਨਤੀ ਕਰਦਾ ਪੰਜਾਬੀਆਂ ਨੂੰ ਫੇਰ, ਇੱਕ ਤਾਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇੰਨਾ ਜਜ਼ਬਾ ਇਹਨਾਂ 'ਚ ਆ ਗਿਆ ਵੀ ਇਹ ਕੁਐਸਚਨਾਰ ਕਰਨ ਜੋਗੇ ਹੋ ਗਏ ਸਰਕਾਰ ਦੇ ਪ੍ਰਤੀ। ਅੱਗੇ ਨਹੀਂ ਸਰਕਾਰਾਂ ਆਰਡਰ ਕਰ ਦਿੰਦੀਆਂ, ਕੋਈ ਪੁੱਛਦਾ ਨਹੀਂ, ਤਾਂ ਹੁਣ ਹਰੇਕ ਕੁਐਸਚਨ ਕਰਦਾ ਬੰਦਾ, ਹਰੇਕ ਚੀਜ਼ ਪਰ ਕੁਐਸਚਨ ਕਰ ਰਿਹਾ। ਮੈਂ ਇਹਨਾਂ ਦਾ ਇਹੀ ਗੱਲ ਤੇ ਬਹੁਤ ਧੰਨਵਾਦ ਕਰਦਾ ਵੀ ਸਰਕਾਰ ਦੇ ਅਗੇਂਸਟ ਖੜਨ ਜੋਗੇ ਹੋ ਗਏ ਪੰਜਾਬ। ਮੈਂ ਇਹ ਮੁੱਦਾ ਇਹ ਹੈ ਵੀ ਪੰਜਾਬੀ ਪੜ੍ਹੇ ਲਿਖੇ ਹੋ ਗਏ।
ਪਰ ਤੁਹਾਨੂੰ ਫਿਰ ਇਹ ਕਿਹਾ ਜਾਊਗਾ ਅੱਗੇ ਵੀ ਤੁਸੀਂ ਹੁਣ ਤੁਸੀਂ ਕਹਿੰਦੇ ਹੋ ਆਹ ਮੁੱਦਾ ਸਾਡਾ ਜੇ ਮੁੱਕ ਵੀ ਗਿਆ, ਅਸੀਂ ਅੱਗੇ ਜਾਰੀ ਰੱਖਾਂਗੇ ਆਪਣੀ ਲੜਾਈ।
ਮੁੱਦੇ ਵੀ ਜਾਰੀ ਰਹਿਣਗੇ। ਹੋਰ
ਉਹਨਾਂ ਨੇ ਕਹਿਣਾ ਵੀ ਤੁਸੀਂ ਉਹੀ ਕੰਮ ਕਰਤਾ ਨਾ ਵੀ ਕੋਈ ਮਾੜੀ ਜਿਹੀ ਗੱਲ ਹੋਈ, ਵਜ੍ਹਾ ਦੇਖਣੀ ਨਹੀਂ, ਵਿਛਾ ਕੇ ਤੱਪੜ ਬਹਿ ਜਾਓ, ਇਹਦਾ ਗਰੁੱਪ ਇਕੱਠਾ ਹੋ ਗਿਆ ਹੁਣ।
ਗਰੁੱਪ ਇਕੱਠਾ ਨਹੀਂ ਹੈ, ਪਹਿਲਾਂ ਅਸੀਂ ਉਹਨਾਂ ਦੇ ਇੰਪੈਕਟ ਦੇਖਾਂਗੇ ਵੀ ਸਾਡਾ ਨੁਕਸਾਨ ਕਿਆ ਹੋ ਰਿਹਾ। ਕੋਈ ਵੀ ਆ ਜਾਏ ਸਰਕਾਰ, ਕੋਈ ਸਾਨੂੰ ਮਾਇਨਾ ਨਹੀਂ ਰੱਖਦੀ। ਸਰਕਾਰ ਜਿਹੜਾ ਬੰਦਾ ਸਾਡੀ ਹੋਂਦ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਅਸੀਂ ਉਹਨੂੰ ਦੁਬਾਰਾ ਦੇਖਾਂਗੇ ਹੀ ਦੇਖਾਂਗੇ।
ਸੱਤ ਪਿੰਡਾਂ ਨੂੰ ਇਕੱਠੇ ਕਰਤਾ ਫਿਰ ਸਰਕਾਰ ਨੇ ਤੁਹਾਡੇ ਨੂੰ?
ਬਿਲਕੁਲ,
ਇਹ ਤਾਂ ਭਲਾ ਕਰਤਾ ਤੁਹਾਡਾ।
ਸਰਕਾਰ ਨੇ ਇੱਕ ਕੰਮ ਚੰਗਾ ਕਰਿਆ, ਇਹ ਗੱਲ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨੇ ਪੰਜਾਬੀਆਂ ਨੂੰ ਜਗਾਇਆ, ਔਰ ਜਿਹੜੇ ਆਪਣੇ ਪਿੰਡਾਂ ਵਿੱਚ ਦਫਾੜ ਹੋਏ ਹੋਏ ਤੇ ਉਹ ਇੱਕ ਪਿੰਡ ਨਹੀਂ, ਸੱਤਾਂ ਪਿੰਡਾਂ, 10 ਪਿੰਡਾਂ, 50 ਪਿੰਡਾਂ ਤੱਕ ਪੰਜਾਬ ਵਿੱਚ ਇਕੱਠੇ ਹੋਏ ਐ। ਤੇ ਅਸੀਂ ਆਪਣੇ ਹਲਕੇ ਦੇ 7 ਪਿੰਡ ਇਕੱਠੇ ਹੋਏ ਐ, ਨਾਲ ਸਾਡੇ ਹੋਰ ਵੀ ਪਿੰਡ ਇਕੱਠੇ ਹੋਏ ਐ, ਉਹਨਾਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ। ਔਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਔਰ ਕਹਿੰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਗਾਹਾਂ ਨੂੰ ਅਗਰ ਕੋਈ ਸਾਡੇ ਖਿਲਾਫ ਆਈ ਜੀ ਗਲਤ ਨੀਤੀ ਲੈ ਕੇ ਆਉਂਗੇ ਤਾਂ ਇਹ 7 ਨਹੀਂ 70 ਪਿੰਡ ਵੀ ਹੋ ਸਕਦੇ ਜਿਹੜਾ ਵਿਰੋਧ ਕਰਨ ਲਈ ਤਿਆਰ ਹੈ।
ਇਹ ਤਾਂ 12,413 ਪਿੰਡ ਇਕੱਠਾ ਕਰਤਾ ਜੀ ਉਹਨਾਂ ਨੇ, 7 ਪਿੰਡ ਇਕੱਠੇ ਨਹੀਂ ਕਰੇ ਹੈ, 12,413 ਇਕੱਠਾ ਕਰਤਾ। ਉਹਦਾ ਇਹ ਫਾਇਦਾ ਹੋ ਗਿਆ ਵੀ ਪੰਜਾਬੀਆਂ ਨੂੰ ਇਹ ਪਤਾ ਲੱਗ ਗਿਆ ਵੀ ਬਿਨਾਂ ਕੁਝ ਕਰੇ ਤੇ ਤੁਹਾਨੂੰ ਕੁਝ ਮਿਲਣਾ ਨਹੀਂ ਹੈ, ਕਿਉਂਕਿ ਜਿਹੜੀ ਮਰਜ਼ੀ ਸਰਕਾਰ ਆ ਜੇ, ਚਾਹੇ ਕੇਂਦਰ ਆਏ, ਤੁਸੀਂ ਪਹਿਲਾਂ ਦੇਖਿਆ 399 ਦਿਨ ਆਪਾਂ ਕਿੱਕਣਾ ਤੰਗੀ ਦੇ ਕੱਟੇ ਆ ਉੱਤੇ, ਅਖੀਰ ਨੂੰ ਉਹਨਾਂ ਨੇ ਵਾਪਸ ਲਏ ਆ।
ਬਿਲਕੁਲ। ਤੇ ਤੁਸੀਂ ਉਸ ਦਿਨ ਕਹਿ ਰਹੇ ਸੀ ਜੀ ਵੀ ਤੁਹਾਡੇ ਛੋਟੇ ਛੋਟੇ ਖੱਤੇ ਆ, ਵੱਡੇ ਕਿੱਲੇ ਨਹੀਂ ਹੈਗੇ। ਇੱਕ ਵੱਡੇ ਜ਼ਿਮੀਂਦਾਰ ਆ, ਉਹ ਤਾਂ ਫਿਰ ਵੀ ਉਹਨਾਂ ਦੀ ਤਾਂ ਬਹੁਤੀ ਜ਼ਮੀਨ ਸੀ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ ਵੀ ਤੁਹਾਡਾ ਜਿਹੜਾ ਜਿੰਨਾ ਤੁਸੀਂ ਕਹਿੰਦੇ ਸਾਡਾ ਰੁਜ਼ਗਾਰ ਇਹ ਹੈ ਜੀ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੇ ਪੰਜਾਬੀ ਭਰਾਵਾਂ ਦਾ, ਪੂਰੇ ਪੰਜਾਬ ਦਾ ਧੰਨਵਾਦ ਕਰਦਾ ਜਿਹੜੇ ਇਕਜੁੱਟ ਇਕੱਠੇ ਹੋ ਕੇ ਅਸੀਂ ਲੜਾਈ ਲੜੀ ਆ। ਤੇ ਦੂਸਰੀ ਸਾਡਾ ਚਲੋ ਠੀਕ ਆ, ਸਾਡੇ ਥੋੜੇ ਛੋਟੇ ਜ਼ਿਮੀਂਦਾਰ ਆ, ਅਸੀਂ ਬਚਾਓ ਹੋਇਆ, ਚੰਗੀ ਗੱਲ ਆ ਵੀ ਹੋਰ ਕੋਈ ਸਾਡੇ ਕੋਲ ਸਾਧਨ ਵੀ ਹੈ ਨਹੀਂ ਸੀ, ਸਾਡੇ ਕੋਲ ਕੋਈ ਦੁੱਧ ਪਾਉਂਦਾ ਸੀ, ਕੋਈ ਕੁਛ ਕਰਦਾ ਸੀ। ਪਰ ਹੁਣ ਅਸੀਂ ਅੱਗੇ ਵਾਸਤੇ ਸੁਚੇਤ ਵੀ ਹੋ ਗਏ ਆ ਵੀ ਭਾਈ ਜੇ ਕੋਈ ਇਹੋ ਜਿਹੀ ਗੌਰਮੈਂਟ ਪਾਲਿਸੀ ਲੈ ਕੇ ਆਉਂਦੀ ਤਾਂ ਸੋਚ ਸਮਝ ਕੇ ਆਵੇ ਅੱਗੇ ਵਾਸਤੇ। ਤੇ ਦੂਸਰੀ ਗੱਲ, ਮੈਂ ਜਿਹੜੇ ਮਹਾਜਨ ਲੋਕ ਸ਼ਹਿਰਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਇਹ ਖਾਲੀ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਮੁੱਦਾ ਨਹੀਂ ਹੈਗਾ। ਜੇ ਅੱਜ ਜ਼ਿਮੀਂਦਾਰ ਦੀ ਜ਼ਮੀਨ ਜਾਂਦੀ ਆ ਤਾਂ ਕੱਲ੍ਹ ਨੂੰ ਮੰਡੀ ਰੁਲਦੀ ਆ, ਮੰਡੀ ਦੇ ਨਾਲ ਲੇਬਰ ਰੁਲਦੀ ਆ, ਲੇਬਰ ਦੇ ਨਾਲ ਆੜ੍ਹਤੀ ਮਰਦਾ, ਆੜ੍ਹਤੀ ਤੋਂ ਬਾਅਦ ਸ਼ਹਿਰ ਮਰਦਾ। ਸ਼ਹਿਰ ਵਿੱਚ ਅਸੀਂ ਤਾਂ ਜਾਵਾਂਗੇ ਜੇ ਸਾਡੇ ਕੋਲ 10 ਰੁਪਏ ਹੋਣਗੇ। ਬਾਜ਼ਾਰ ਜਿਹੜਾ ਪੰਜਾਬ ਹਰਿਆਲੀ ਵਾਲਾ, ਇਹਦੇ ਨਾਲ ਸਾਰੇ ਹੀ ਜੇ ਪੰਜਾਬ ਇਕੱਠਾ ਹੋ ਕੇ ਚੱਲੇ ਤਾਂ ਸਾਡੀ ਉਹ ਹੈਗੀ ਆ, ਨਹੀਂ ਆਪਣਾ ਆਪਣਾ ਡਮਰੂ ਵਜਾਉਣ ਦੀ ਕੋਈ ਲੋੜ ਨਹੀਂ। ਇਹਨਾਂ ਨੂੰ ਸ਼ਹਿਰ ਵਾਲਿਆਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਵੀ ਭਾਈ ਨਾਲ ਖੜਿਆ ਕਰੋ, ਆਪਣੀਆਂ ਦੁਕਾਨਾਂ ਵਿੱਚੋਂ ਬਾਹਰ ਨਿਕਲ ਕੇ ਮਾੜਾ ਮੋਟਾ ਬਾਹਰ ਨਿਕਲ ਕੇ ਬਾਹਰ ਦੇਖਿਆ ਕਰੋ ਵੀ ਬਾਹਰ ਦੀ ਦੁਨੀਆਦਾਰੀ ਕਿਆ ਹੈ।
ਬਿਲਕੁਲ ਬਿਲਕੁਲ ਜੀ। ਤੁਸੀਂ ਉਸ ਦਿਨ ਗੱਲ ਹੋਈ ਸੀ, ਨਹੀਂ ਦੱਸੋ ਸਹੀ, ਆਮ ਕਿਸਾਨ ਨੂੰ ਵੀ ਕਿਵੇਂ ਦੇਖਦੇ ਹੋ ਬਾਈ?
ਬਾਈ ਜੀ ਦੇਖੋ, ਇਹਦਾ ਸਾਡੇ ਇੰਨਾ ਇਕੱਠ ਹੋਇਆ, ਇੱਕ ਮਹੀਨਾ ਹੋ ਗਿਆ ਰੋਟੀ ਪਾਣੀ ਨਹੀਂ ਖਾਧਾ ਅਸੀਂ, ਇੰਨਾ ਤੰਗ ਤੇ ਦੁਖੀ ਦੇ ਸਰਕਾਰਾਂ ਦੇ। ਇੱਕ ਮਹੀਨਾ ਹੋ ਗਿਆ, ਬਹੁਤ ਦਿਨ ਪਰ ਜਾਂ ਰੱਖ ਖੋਲਦੀ ਟੈਨਸ਼ਨ ਛਿੜ ਜਾਂਦੀ ਵੀ ਇਹ ਕਰ ਕਿਆ ਰਹੀਆਂ ਸਰਕਾਰਾਂ, ਇੰਨੀ ਟੈਨਸ਼ਨ ਹੋਈ ਪਈ ਤੀ। ਪਰ ਧੰਨਵਾਦ ਕੋਈ ਨਹੀਂ ਸਾਡਾ, ਇੱਕ ਨਹੀਂ ਇਕੱਠ ਹੋ ਗਏ, ਇੱਕ ਘਰ ਹੋਊਗਾ ਜੀ।
ਕਿਵੇਂ ਦੇਖਦੇ ਤੁਸੀਂ ਵੀ ਬਹੁਤ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਇਆ ਇਸ ਸੰਘਰਸ਼ 'ਚ, ਤੇ ਹੁਣ ਅੱਜ ਬੜੀ ਖੁਸ਼ੀ ਹੋਈ ਤੁਹਾਨੂੰ?
ਹਾਂਜੀ ਹਾਂਜੀ। ਅੱਜ ਸਾਨੂੰ ਖੁਸ਼ੀ ਹੈਗੀ ਆ ਵੀ ਸਵੇਰ ਦਾ ਖੋਇਆ ਸ਼ਾਮ ਨੂੰ ਘਰ ਆ ਗਿਆ ਭਗਵੰਤ ਮਾਨ।
ਖੋਇਆ ਹੋਇਆ ਸੀ ਜੀ?
ਹਾਂ, ਇਹ ਖੋ ਗਿਆ ਤਾਂ ਸਵੇਰ ਦਾ ਖੋਇਆ ਸ਼ਾਮ ਨੂੰ ਘਰ ਆ ਗਿਆ। ਬਾਕੀ ਜਿਹੜੇ ਇਹਨਾਂ ਦਿੱਲੀ ਵਾਲੇ ਰਲਾਏ ਵੇ ਤੇ ਉਹ ਭਗਵੰਤ ਮਾਨ ਦੀ ਬੇੜੀ 'ਚ ਉਹਨਾਂ ਨੇ ਵੱਟੇ ਪਾਤੇ ਤੇ ਉਹ ਵੱਟੇ ਪੈ ਗਏ ਜਾਂ ਜਮਾਂ ਹੀ ਹੁਣ ਡੁੱਬਣ ਲੱਗਿਆ ਦਾ, ਹੁਣ ਇਹਨਾਂ ਪਾਲਿਸੀ ਰੱਦ ਕਰਤੀ। ਇੰਨਾ ਕੁ ਅਸੀਂ ਧੰਨਵਾਦ ਕਰਦੇ ਆਂ। ਬਾਕੀ ਮਹੀਨਾ ਹੋ ਗਿਆ ਘੁੰਮਦਿਆਂ ਦਾ, ਸਾਡਾ ਪੈਰ ਵੀ ਸੁੱਜਣ ਲੱਗ ਗਏ, ਖੂਨ ਉਤਰਨ ਲੱਗ ਗਿਆ, ਪਰ ਅਸੀਂ ਟਿਕ ਕੇ ਨਹੀਂ ਬੈਠੇ। ਅਸੀਂ ਪਹਿਲੇ ਦਿਨੇ ਕਿਹਾ ਤਾਂ ਸੰਘਰਸ਼ ਵੀ ਕਰੂੰਗੇ, ਹਾਈ ਕੋਰਟ ਤੱਕ ਵੀ ਜਾਉਂਗੇ, ਸੁਪਰੀਮ ਕੋਰਟ ਤੱਕ ਜਾਉਂਗੇ, ਕਿਉਂਕਿ ਇਹ ਸਾਡਾ ਮਾਂ ਦਾ ਸਵਾਲ ਹੈ, ਸਾਡੀ ਰੋਟੀ ਰੋਜੀ ਦਾ ਸਵਾਲ ਹੈ। ਅਸੀਂ ਪਿੱਛੇ ਹਟਣ ਵਾਲੇ ਹੈ ਨਹੀਂ। ਹੁਣ ਇਹਨਾਂ ਨੂੰ ਸਰਕਾਰ ਨੂੰ ਪਤਾ ਲੱਗ ਗਿਆ ਬਈ ਸਾਰੀਆਂ ਕਿਸਾਨ ਯੂਨੀਅਨਾਂ ਇਕੱਠੀਆਂ ਹੋ ਗਈਆਂ, ਪੰਜਾਬ 'ਚ ਜਿੰਨੀਆਂ ਪਾਰਟੀਆਂ ਤੀਆਂ ਉਹ ਮੋਢੇ ਨਾਲ ਮੋਢਾ ਲਾ ਕੇ ਖੜ ਗਈਆਂ। ਇਹਨਾਂ ਨੇ ਕਿਹਾ ਵੀ ਸਾਡਾ ਤਾਂ ਰਿਹਾ ਹੀ ਕੁਛ ਨਹੀਂ ਪਿੰਡਾਂ 'ਚ।
ਨਹੀਂ, ਤੁਸੀਂ ਹੁਣ ਸ਼ਾਬਾਸ਼ੀ ਨਹੀਂ ਦੇਣੀ ਵੀ ਵਾਹ ਭਗਵੰਤ ਮਾਨ ਆਹ ਕੰਮ ਕਰਿਆ ਬੜਾ ਘੈਂਟ?
ਇਹਨੂੰ ਇੰਨੀ ਸ਼ਾਬਾਸ਼ੀ ਨਹੀਂ ਅਸੀਂ ਇੰਨੀ ਉਹ ਛੇਤੀ ਦੇਣੀ, ਹੌਲੀ ਹੌਲੀ ਦਊਂਗੇ। ਜਿੱਕਣ ਹੀ ਨਾ ਸਾਡੇ ਨੰਬਰ ਅਖਬਾਰ 'ਚ ਪਾਏ ਐ, ਅਸੀਂ ਕਿਹਾ ਤਾਂ ਉਕਣੀ ਕਾਟਾ ਮਾਰ ਦੇਵੇ, ਬਾਅਦ 'ਚ ਨੰਬਰ ਲਿਖ ਦੇਵੇ ਲੈਂਡ ਪਾਲਿਸੀ ਤੇ ਸਭ ਬਾਹਰ ਕੱਢਤੇ ਵੀ ਹੁਣ ਤੇ ਬਾਅਦ ਇਹ ਕੰਨਾਂ ਨੂੰ ਹੱਥ ਲਾਊਗਾ ਬਈ ਪੰਜਾਬ ਵਿੱਚ ਮੈਂ ਇਹੋ ਜਿਹੀ ਸਕੀਮ ਨਹੀਂ ਲਿਆਉਂਗਾ। ਫੇਰ ਇਹਦਾ ਧੰਨਵਾਦ ਪੂਰਾ ਫੁੱਲ ਕਰੂੰਗੇ।
ਤੇ ਹੁਣ ਜਦੋਂ ਆਏ ਇੱਥੇ ਜੀ ਆਇਆਂ ਨੂੰ ਕਹੋਗੇ ਉਹਨਾਂ ਨੂੰ ਪਿੰਡਾਂ ਦੇ ਵਿੱਚ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਵੜਨ ਨਹੀਂ ਦੇਣੇ ਜੀ, ਅਸੀਂ ਇਹੋ ਜਿਹੇ ਸ਼ਬਦ ਕਹਿੰਦੇ ਵੀ ਗਿੱਟੇ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਕੀ ਰਹੂਗਾ ਸਾਹਿਬ?
ਇੰਨੀ ਛੇਤੀ ਪੰਜਾਬੀ ਬਖਸ਼ਦਾ ਨਹੀਂ ਕਿਸੇ ਨੂੰ। ਇਹ ਪੰਜਾਬੀ ਹੁੰਦੇ, ਪੰਜਾਬ ਦੇ ਲੋਕ ਹੁੰਦੇ ਆ। ਇਹ ਤਾਂ ਤਿੰਨ ਤਿੰਨ ਪੁਸਤਾਂ 'ਚ ਕਸਰਾਂ ਕੱਢ ਲੈਂਦੇ। ਅਸੀਂ ਤਾਂ ਇਹਨੂੰ ਕਹਿ ਪਹਿਲਾਂ ਕਾਟਾ ਮਾਰੇ, ਆਪ ਕੰਨਾਂ ਨੂੰ ਹੱਥ ਲਾਵੇ ਬਈ ਪੰਜਾਬੀਓ ਮੈਂ ਇਹੀ ਜੀ ਗਲਤੀ ਨਹੀਂ ਕਰੂੰਗਾ, ਮੇਰਾ ਸਾਥ ਦਿਓ। ਇੰਨਾ ਕਹੇ ਫਿਰ ਅਸੀਂ ਸੋਚਾਂਗੇ ਕਿ ਕੋਈ ਦੁਸ਼ਮਣ ਦਾ ਨਹੀਂ ਸਾਡਾ, ਹੈ ਤਾਂ ਪੰਜਾਬ ਦਾ। ਅਸੀਂ ਇਹ ਬਣਾਇਆ ਵੀ ਇਹੀ ਹੈ, ਕੁਰਸੀ ਵੀ ਇਹਨੂੰ ਅਸੀਂ ਉਹ ਦਿੱਤੀ ਹੈ, ਔਰ ਇੱਕ ਸਾਲ ਰਹਿ ਗਿਆ, ਕੁਰਸੀ ਵੀ ਅਸੀਂ ਪਾਸੇ ਕਰ ਦੇਣੀ ਹੈ।
ਪਾਸੇ ਕਰ ਦੇਣੀ ਜੀ। ਉਹ ਤਾਂ ਕਹਿੰਦੇ ਸਾਡਾ ਪਿਆਰ ਹੀ ਬਹੁਤ ਆ ਲੋਕਾਂ ਨਾਲ, ਅਸੀਂ 25 ਸਾਲ ਰਹਿਣਾ ਜੀ।
ਪਿਆਰ ਤਾਂ ਨਾ ਪਿਆਰ ਤਾਂ ਨਾ ਦਿਖਾਤਾ ਲੋਕਾਂ ਨੂੰ, ਕਹਿੰਦਾ ਮੇਰੇ ਕੰਮ ਬੋਲੂਗੇ, ਕੰਮ ਤਾਂ ਇਹਦਾ ਬੋਲ ਪਿਆ ਹੁਣ, ਇੰਨਾ ਵਧੀਆ ਕੰਮ ਬੋਲ ਪਿਆ ਇਹਦਾ। ਇਹ ਵੋਟ ਮੰਗਣ ਜੋਗਾ ਹੁਣ ਰਿਹਾ ਨਹੀਂ ਹੈਗਾ, ਨਾ ਅਸੀਂ ਹਾਲੇ ਦਾ ਭਰੋਸਾ ਕਰਨਾ।
ਬਿਲਕੁਲ ਜੀ। ਤੇ ਹੋਰ ਵੀ ਇੱਥੇ ਕਿਸਾਨ ਜਿਹੜੇ ਸੀਗੇ ਉਹ ਪਹੁੰਚੇ ਹੋਏ ਸੀ। ਕਿਵੇਂ ਦੇਖਦੇ ਹੋ ਸਰਦਾਰ ਸਾਹਿਬ, ਹੁਣ ਅੱਜ ਇਹ ਤੁਸੀਂ ਪਾਲਿਸੀ ਬਾਰੇ ਸੁਣਿਆ ਵੀ ਵਾਪਸ ਹੋ ਗਈ, ਕੀ ਮਹਿਸੂਸ ਕੀਤਾ ਤੁਸੀਂ?
ਮਹਿਸੂਸ ਅਸੀਂ ਵਧੀਆ ਕੀਤਾ ਜੀ ਵੀ ਇਹਨਾਂ ਨੇ ਵਧੀਆ ਕਰਿਆ ਕੰਮ, ਵੀ ਜਿਹੜੀ ਪਾਲਿਸੀ ਆਪਣੀ ਵਾਪਸ ਲੈ ਲਈ, ਨਹੀਂ ਤਾਂ ਇੱਥੇ ਕੰਮ ਖਰਾਬ ਹੈ ਤਾਂ ਜੀ।
ਕਿੱਦਾਂ ਦਾ ਖਰਾਬ ਜੀ?
ਖੂਨ ਖਰਾਬਾ ਹੋਣਾ ਤਾਂ ਜੀ।
ਖੂਨ ਖਰਾਬਾ?
ਹਾਂ ਜੀ ਹਾਂ, ਮਰਨੇ ਮਾਰਨੇ ਤੱਕ ਖੜ ਜਾਣਾ ਤਾਂ ਲੋਕਾਂ ਨੇ। ਹਾਂ ਜੀ।
ਇੱਥੇ ਤੱਕ ਨੌਬਤ ਆ ਗਈ ਸੀ?
ਆਈ ਹੋਈ ਉਹ ਤੇ ਜੀ, ਸਾਡੇ ਕੋਲ ਛੱਡਣਾ ਹੀ ਕੁਛ ਨਹੀਂ ਤਾਂ ਜ਼ਿਮੀਂਦਾਰਾਂ ਕੋਲ। 200 ਘਰ ਸਾਡੇ ਪਿੰਡ ਦਾ ਹੁੰਦਾ ਜੀ। ਇਹ ਵਿਚਾਰੇ ਕਿੱਥੇ ਨੂੰ ਜਾਂਦੇ? 6-6 ਮਰਲਿਆਂ 'ਚ ਪਾਈਆਂ ਹੋਈਆਂ ਤੇ 8-8 ਮਰਲਿਆਂ 'ਚ ਇਹਨਾਂ ਨੂੰ 2 ਮਰਲੇ ਮਿਲਨੇ ਤੇ।
ਪਰ ਤੁਹਾਡੇ ਵਿਧਾਇਕ ਸਾਹਿਬ ਨੇ ਭਰੋਸਾ ਦਿੱਤਾ ਸੀ ਤੁਹਾਨੂੰ ਵੀ ਇੰਚ ਵੀ ਨਹੀਂ ਜਾਣ ਦਿੰਦਾ।
ਉਹਦਾ ਕਿਹਾ ਨੰਗ ਦਾ ਨੰਗ ਆ ਇਹ।
ਅੱਜ ਵੀ ਇਹ ਕਹੋਗੇ ਧੰਨਵਾਦ ਨਹੀਂ ਕਰਦੇ ਹੁਣ?
ਨਹੀਂ ਨਹੀਂ, ਧੰਨਵਾਦ ਇਹਨਾਂ ਦਾ ਕਾਹਦਾ ਧੰਨਵਾਦ ਆ ਮੇਰੇ? ਅੰਦਰ ਵਾੜ ਕੇ ਸਾਨੂੰ ਕੁੰਡੀਆਂ ਲਾ ਲਈਆਂ ਸਾਡੇ ਬੰਦਿਆਂ ਨੂੰ। ਇਹ ਕਿੱਥੇ ਨੂੰ ਜਾਂਦੇ ਵਿਚਾਰੇ ਜਿਹੜੇ ਅੰਦਰ ਵਾੜ ਕੇ ਕੁੰਡੀਆਂ ਲਾ ਲਈਆਂ ਜੀ? ਹੈਂ, ਇਹਨਾਂ ਦੇ ਤਾਂ ਜ਼ੋਰ ਗੱਲ ਲਿਖਾਉਣ ਲੱਗੇ ਤੇ ਇਹ ਤਾਂ ਸਾਡੇ ਬੰਦੇ ਹੀ ਠੀਕ ਦੇਖੇ ਜਿਨ੍ਹਾਂ ਨੇ ਨਹੀਂ ਲਿਖਿਆ ਕੁਛ, ਸਾਈਨ ਨਹੀਂ ਕੀਤੇ। ਹਾਂ, ਅਸੀਂ ਜਾਣ ਨੂੰ ਹੁਣ ਇਹ ਰੱਦ ਨਹੀਂ ਕਰਿਆ ਇਹਨਾਂ ਨੇ ਹਲੇ, ਜੋ ਕੋ ਲਿਖ ਕੇ ਨਹੀਂ ਦਿੰਦੇ, ਜਿੱਕਣ ਇਹਨਾਂ ਨੇ ਅਖਬਾਰਾਂ 'ਚ ਕਢਾਇਆ ਉੱਕਣ ਵਾਪਸ ਨਹੀਂ ਕਰਾਉਂਦੇ, ਔਰ ਅਸੀਂ ਜੋਗਲ ਬਹਿੰਦੇ ਨਹੀਂ ਹੈਗੇ, ਖੜੇ ਇਹਨਾਂ ਦੇ ਹਾਂ, ਇੱਕਣ ਜਾਰੀ ਰਹੂੰਗਾ ਜੀ।
ਸੰਘਰਸ਼ ਹਲੇ ਜਾਰੀ ਰਹੂ। ਰੋਪੜ ਦਾ ਇਲਾਕਾ ਬੜਾ ਸ਼ਾਂਤ ਇਲਾਕਾ ਹੈ, ਇੱਥੇ ਤਾਂ ਕਹਿੰਦੇ ਜੇ ਲੜ ਵੀ ਪੈਣ ਲੋਕ ਥੱਪੜ ਨਹੀਂ ਮਾਰਦੇ ਕਿਸੇ ਦੇ।
ਕੱਤ ਨਹੀਂ ਮਾਰਦੇ, ਵੱਢ ਕੇ ਸੁੱਟ ਦਿੰਦੇ ਆ, ਅੰਦਰ ਤੇ ਬਾਹਰ ਨਹੀਂ ਨਿਕਲਣ ਦਿੰਦੇ।
ਜਟਾਣਾ ਉਰੇ ਦਾ ਹੀ।
ਹੱਦ ਹੋ ਗਈ ਮੇਰੇ, ਜਟਾਣਾ ਉਰੇ ਦਾ ਤਾਂ, ਹਾਂ ਹਵਾਰਾ ਉਰੇ ਦਾ ਤਾਂ, ਹਾਂ ਆ ਦੂਆ ਮੁੰਡਾ ਚੰਨਾ ਉਰੇ ਦਾ ਤਾਂ, ਕਿਹੜਾ ਨਹੀਂ ਤਾਂ ਜੀ ਉਰੇ ਦਾ, ਬਾਹਰ ਤੇ ਕਿੱਥੇ ਤੇ ਆਏ ਤੇ। ਇਹ ਚਮਕੌਰ ਦੀ ਧਰਤੀ ਹੈ ਜੀ, ਇਹ ਗੁਰੂਆਂ ਫਕੀਰਾਂ ਦੀ ਧਰਤੀ ਹੈ।
ਇਹ ਪਿੱਛੇ ਹਟਣ ਵਾਲੇ ਨਹੀਂ ਜੀ। ਇੰਦਰਾ ਮਾਰੀ ਆ, ਸਰੇਆਮ ਮਾਰੀ ਆ, ਉਹ ਵੀ ਸਰਦਾਰ ਸਾਡੇ ਬੰਦਿਆਂ ਨੇ ਮਰਾਈ ਆ। ਇਹਦਾ ਸੁੱਤੇ ਸੁੱਤੇ ਜਗਾਏ ਆ ਜੀ ਇਹਨਾਂ ਨੇ ਵੀ ਉੱਠ ਖੜੋ ਜਵਾਨੋ ਤੁਸੀਂ, ਪਿੱਛੇ ਹਟਣੇ ਵਾਲੀ ਕੌਮ ਨਹੀਂ ਜੀ ਹੈਗੀ।
ਸੋ ਬਿਲਕੁਲ, ਸੋ ਇਹ ਰੋਹ ਜਿਹੜਾ ਸੀਗਾ ਜੇ ਬਰਕਰਾਰ ਹੈ, ਬਰਕਰਾਰ ਇਸ ਕਰਕੇ ਹੈ, ਭਾਵੇਂ ਪਾਲਿਸੀ ਵਾਪਸ ਆਉਣ ਦੀ ਖੁਸ਼ੀ ਵੀ ਆ, ਪਰ ਇਹ ਕਿਸਾਨ ਮੀਟਿੰਗ ਹੀ ਕਰ ਰਹੇ ਸੀ ਅੱਜ ਵੀ, ਜਿੱਥੇ ਇਕੱਠ ਹੋਇਆ ਇੱਥੇ ਆਉਣ ਵਾਲੇ ਸਮੇਂ ਦੀ ਰੂਪਰੇਖਾ ਉਲੀਕੀ ਜਾ ਰਹੀ ਸੀ, ਨਵੇਂ ਪ੍ਰੋਗਰਾਮ ਰੱਖੇ ਜਾ ਰਹੇ ਸੀ ਤੇ ਪਾਲਿਸੀ ਦੇ ਵਾਪਸ ਆਉਣ ਤੋਂ ਬਾਅਦ ਵੀ ਉਹ ਪ੍ਰੋਗਰਾਮ ਜਾਰੀ ਰਹਿਣਗੇ ਉਦੋਂ ਤੱਕ ਜਦੋਂ ਤੱਕ ਡੀ ਨੋਟੀਫਾਈ ਨਹੀਂ ਹੁੰਦੇ ਉਹ ਨੰਬਰ, ਜਿਹੜੇ ਨੰਬਰ ਇਸ ਪਾਲਿਸੀ ਦੇ ਤਹਿਤ ਰੱਖੇ ਗਏ ਸੀ। ਉਸੇ ਤਰ੍ਹਾਂ ਅਖਬਾਰ ਦੇ ਵਿੱਚ ਉਹ ਨੰਬਰ ਡੀ ਨੋਟੀਫਾਈ ਕਰਕੇ ਦਿੱਤੇ ਜਾਣ। ਉਸ ਤੋਂ ਬਾਅਦ ਇਹ ਕਹਿੰਦੇ ਕਿ ਸਾਡਾ ਗੁੱਸਾ ਠੰਡਾ ਹੋਊਗਾ। ਪਾਲਿਸੀ ਦੇ ਉੱਤੇ ਬਿਲਕੁਲ ਗੁੱਸਾ ਸ਼ਾਂਤ ਹੋ ਜਾਊਗਾ, ਪਰ ਹੋਰ ਮੁੱਦੇ ਅਜੇ ਵੀ ਬਰਕਰਾਰ ਰਹਿਣਗੇ। ਬੇਅਦਬੀ ਦੇ ਉੱਤੇ ਕਾਨੂੰਨ ਬਣਾਉਣ ਦਾ ਮੁੱਦਾ ਤੇ ਉਹ ਮੁੱਦਾ ਜਿਹਨੂੰ ਲੈ ਕੇ ਸਵੇਰੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਚਿੱਪ ਵਾਲੇ ਮੀਟਰ ਜਾਂ ਇੱਦਾਂ ਦੇ ਹੋਰ ਸੋਸ਼ਲ ਮੁੱਦੇ ਜਿਹੜੇ ਇਹਨਾਂ ਨੂੰ ਲੱਗਣਗੇ ਕਿ ਉਹਦੇ ਨਾਲ ਸਮਾਜ ਦੇ ਉੱਤੇ ਮਾੜਾ ਪ੍ਰਭਾਵ ਪਊਗਾ, ਅਜਿਹੀ ਚੇਤਾਵਨੀ ਵੀ ਸਰਕਾਰ ਦੇ ਵੱਲ ਖੜੀ ਹੈ। ਅੱਗੇ ਇਲੈਕਸ਼ਨ ਆਉਣ ਵਾਲੀ ਹੈ, 2027 ਆ ਰਿਹਾ। ਵਿਰੋਧੀ ਪਾਰਟੀਆਂ ਨੇ ਵੀ ਕਿਹਾ ਕਿ ਅਸੀਂ ਬੜਾ ਜ਼ੋਰ ਲਾਇਆ, ਸਾਡੇ ਕਰਕੇ ਪਾਲਿਸੀ ਰੱਦ ਹੋਈ ਹੈ, ਪਰ ਹੁਣ ਕੀ ਹੁੰਦਾ, ਸਰਕਾਰ ਡੀ ਨੋਟੀਫਾਈ ਕਰਦੀ ਹੈ, ਆਉਣ ਵਾਲੇ ਸਮੇਂ 'ਚ ਸਰਕਾਰ ਭਰੋਸਾ ਇਹਨਾਂ ਲੋਕਾਂ ਦਾ ਜਿੱਤ ਸਕੂਗੀ, ਕਿਹੜੀ ਪਾਰਟੀ ਸੱਤਾ ਦੇ ਵਿੱਚ ਆਊਗੀ, ਕੌਣ ਲੋਕਾਂ ਦੇ ਭਰੋਸੇ ਨੂੰ ਜਿੱਤ ਸਕੇਗਾ, ਕੌਣ ਇਹ ਭਰੋਸਾ ਗਵਾ ਲਊਗਾ, ਇਸ ਦੇ ਉੱਤੇ ਨਜ਼ਰਾਂ ਬਣੀ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.